ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ ਆਪਾਂ ਪਿੰਡ ਕੰਦਵਾਲਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਬਾਈ ਰਣਧੀਰ ਸਿੰਘ ਧੀਰੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ ਤੇ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਨਗ ਦਿਖਾ ਰਹੇ ਆ ਤੇ ਚੌਥੀ ਮਿੱਤਰੋ ਘੋੜੀ ਦੀ ਵੀ ਜਾਣਕਾਰੀ ਲਵਾਂਗੇ, ਇਹ ਵੀ ਬਾਈ ਕੋਲੇ ਵਿਕਾਊ ਹੈ। ਸੋ ਤਿੰਨੇ ਗਾਵਾਂ ਮਿੱਤਰੋ ਸੂਈਆਂ ਹੋਈਆਂ ਨੇ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਦੇ ਆ, ਕੱਲਾ ਕੱਲਾ ਪਸ਼ੂ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਤੇ ਨਾਲ ਦੀ ਨਾਲ ਮਿੱਤਰੋ ਡੇਟ ਰੇਟ ਦੱਸਦੇ ਜਾਵਾਂਗੇ ਵੀ ਕਿੰਨਾ ਦੁੱਧ ਤਿਆਰ ਹੈ ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਪਹਿਲਾਂ ਤੇ ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ।
ਕੰਮ ਵਪਾਰ ਦਾ ਜੀ ਆਪਣਾ?
ਹਾਂਜੀ।
ਠੀਕ ਹੈ। ਤੇ ਅੱਜ ਆਪਣੇ ਕੋਲੇ ਤਿੰਨ ਨਗ ਆ ਹਨਾ?
ਹਾਂਜੀ।
ਤੇ ਸਭ ਤੋਂ ਪਹਿਲਾਂ ਸ਼ੁਰੂ ਕਰੀਏ ਜੀ ਇਹਦੇ ਬਾਰੇ।
ਹਾਂਜੀ ਹਾਂਜੀ।
ਇਹ ਜਿਹੜਾ ਪਿੰਡ ਆ ਕੰਦਵਾਲਾ ਹਨਾ, ਇਹ ਕਿੱਥੇ ਜੇ ਰਹਿ ਜਾਂਦਾ, ਇਹ ਕਿਹੜੇ ਏਰੀਏ 'ਚ?
ਹਾਂਜੀ, ਕੰਧ ਵਾਲਾ। ਇਹ ਆਪਣਾ ਦੌੜੀ ਖਾਣੇ ਦੇ ਤੇ ਰਾਊ ਵਾਲੇ ਦੇ ਵਿਚਾਲੇ ਆ, ਸੇਡੇ ਵਾਲੇ ਨਹੀਂ।
ਸੇਡਾ ਸਿੰਘ ਵਾਲਾ ਬਾਜੇ ਖਾਨਾ ਕਿੰਨਾ ਕਿਲੋਮੀਟਰ ਹੋਊਗਾ?
ਬਸ 6 ਕਿਲੋਮੀਟਰ ਹੈ।
ਤੇ ਇੱਧਰ ਜੈਤੋ ਵੀ 6 ਕਿਲੋਮੀਟਰ, ਜੈਤੋ ਦੇ ਨੇੜੇ ਆ ਕੁੱਲ ਮਿਲਾ ਕੇ ਹਨਾ।
ਜੈਤੋ ਵੀ, ਹਾਂਜੀ। ਹਾਂਜੀ ਹਾਂਜੀ ਹਾਂਜੀ।
ਰਾਊ ਵਾਲਾ, ਰਾਊ ਵਾਲੇ ਦੇ ਨਾਲ ਆ ਕੰਦ ਵਾਲਾ।
ਕੰਧ ਵਾਲਾ, ਹਾਂ, ਕੰਧ ਵਾਲਾ ਦੌੜੀ ਖਾਣਾ।
ਓਕੇ ਜੀ ਓਕੇ, ਦਬੜੀ ਖਾਨਾ।
ਹਾਂਜੀ।
ਠੀਕ ਆ। ਗਾਹਾਂ ਆ ਗਿਆ ਚੰਦ ਭਾਣਾ ਖਲੀਆ ਹਨਾ?
ਨਹੀਂ, ਇੱਧਰ ਜੀਦਾ ਆ ਗਿਆ, ਬਠਿੰਡੇ ਨੂੰ ਜਾਂਦੇ।
ਠੀਕ ਹੈ, ਓਕੇ ਜੀ, ਓਕੇ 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 ਜੀ ਓਕੇ।
ਹਾਂਜੀ, ਇੱਧਰ ਸੇਵੇ ਵਾਲਾ ਰਹਿ ਗਿਆ, ਨਾਲ ਗਾਂਹ ਚੰਦ ਭਾਣਾ।
ਸ਼ੁਰੂ ਕਰਕੇ ਜੀ ਆਪਾਂ ਪਹਿਲੇ ਨੰਬਰ ਤੇ ਹਨਾ।
ਹਾਂਜੀ।
ਇਹਦੀ ਕੀ ਡਿਟੇਲ ਹੈ ਜੀ?
ਇਹਦਾ ਜੀ ਮੁੱਲ ਤਾਂ 1.40 ਕਰਦੇ ਆ ਜੀ।
ਮੁੱਲ 1,40,000 ਆ।
ਹਾਂਜੀ।
ਤੇ ਕਿਹੜਾ ਸੂਆ ਜੀ ਇਹਦਾ?
ਇਹ ਹੁਣ ਤੀਜੇ ਸੂਏ ਸੂਈ ਹੈ ਜੀ, ਵੱਛੀ ਮਗਰ।
ਮਗਰ ਬੱਸੀ ਆ, ਤੀਜੇ ਸੂਏ ਸੂਈ ਆ।
ਹਾਂਜੀ।
ਕਿੰਨੇ ਕੁ ਦਿਨਾਂ ਦੀ ਸੂਈ ਵੀ ਆ?
ਇਹ ਸੂਈ ਨੂੰ ਅੱਜ ਪੰਜਵਾਂ ਦਿਨ ਹੈ ਜੀ।
ਪੰਜਵਾਂ ਦਿਨ।
ਹਾਂਜੀ।
ਮਗਰ ਬੱਚਾ ਬੱਸੀ।
ਹਾਂਜੀ, ਵੱਛੀ
ਹਾਂ, ਤੇ ਸਿਹਤ ਪੱਖੋਂ ਕੱਦ ਕਾਠ ਦੀ ਮਿੱਤਰੋ ਬਹੁਤ ਚੰਗੀ ਆ, ਮੂਹਰੇ ਗਰਮੀ ਝੱਲਣ ਵਾਲੀ ਆ ਤੇ ਠੰਡੀ ਸੀਲ ਤੋਂ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਕੋਲੋਂ ਬਿਲਕੁਲ ਨੇੜੇ ਹੋ ਕੇ ਆਪਾਂ ਵੀਡੀਓ ਬਣਾ ਰਹੇ ਆ। ਕਿੰਨਾ ਕੁ ਦੁੱਧ ਤਿਆਰ ਹੈ ਇਸ ਵਕਤ?
26 ਕਿਲੋ ਕੱਟ ਹੈ।
26 ਲੀਟਰ ਦੁੱਧ ਤਿਆਰ ਹੈ।
ਹਾਂ, 26 ਤਿਆਰ ਹੈ ਜੀ।
ਹਾਂ, ਤੋਰੋ ਜੀ ਇਹਨੂੰ ਖੋਲ ਕੇ ਇੱਕ ਵਾਰੀ। ਵੱਡੇ ਕੱਦ ਕਾਠ ਵਾਲੀ ਮਿੱਤਰੋ, ਤੀਜੇ ਸੂਏ ਸੂਈ ਵੀ ਆ ਤੇ 26 ਲੀਟਰ ਮਿੱਤਰੋ ਜਿਹੜਾ ਦੁੱਧ ਤਿਆਰ ਹੈ। ਮਗਰ ਬੱਸੀ ਆ, ਸਿਹਤ ਪੱਖੋਂ ਬਹੁਤ ਚੰਗੀ ਆ, ਫੇਸ ਕੁਆਲਿਟੀ ਸਰੀਰ ਪੱਖੋਂ ਵੀ ਆਪਾਂ ਗੱਲ ਕਰਦੇ ਹਾਂ ਬਹੁਤ ਹੀ ਸੋਹਣੀ। ਜੇਕਰ ਕਿਸੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੇ ਤਿੰਨੇ ਨਗ ਮਿੱਤਰੋ ਚੰਗੇ ਆ, ਤਸੱਲੀ ਤੁਸੀਂ ਖੁਦ ਕਰਨੀ ਹੈ, ਪਰ ਆਪਾਂ ਆਪਦੀ ਤਸੱਲੀ ਲੈ ਕੇ ਮਿੱਤਰੋ ਵੀਡੀਓ ਬਣਾ ਰਹੇ ਆ। ਤੇ ਮੁੱਲ ਬਾਈ ਨੇ ਕਰਤਾ 1,40,000 ਤੇ ਮਾਣ ਤਾਣ ਤਿੰਨਾਂ ਦੇ ਵਿੱਚੋਂ ਹੀ ਹੋ ਜਾਊਗਾ। ਤੇ ਜਿਹੜਾ ਵੀ ਨਗ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਆਪਣੀ ਤਸੱਲੀ ਕਰਕੇ ਤੇ ਖਰੀਦ ਸਕਦੇ ਹੋ। ਫਿਰ ਗੱਲ ਕਰਦੇ ਹਾਂ, ਬਾਈ ਦਾ ਨਾਂ ਹੈਗਾ ਜੀ ਰਣਧੀਰ ਸਿੰਘ ਧੀਰਾ, ਪਿੰਡ ਅਕੰਦਵਾਲੀ ਤੇ ਨੇੜੇ ਹੈਗਾ ਜੀ ਜੈਤੋ ਬਾਜਾਖਾਨਾ ਦਬੜੀ ਖਾਨਾ।
ਹਾਂਜੀ।
ਠੀਕ ਹੈ। ਹੁਣ ਆਪਾਂ ਦੂਜੇ ਨੰਬਰ ਤੇ ਗੱਲ ਕਰੀਏ ਹਨਾ ਜੀ, ਵੱਡੇ ਕੱਦ ਕਾਠ ਵਾਲੀ।
ਹਾਂਜੀ।
ਠੀਕ ਹੈ। ਇਹਦਾ ਕਿਹੜਾ ਸੂਆ ਜੀ?
ਇਹ ਭਲੂਣੀ ਹੈ ਜੀ।
ਪਲੂਣ, ਪਹਿਲਾ ਸੂਏ ਸੂਈ ਵੀ ਆ ਮਿੱਤਰੋ। ਤੇ ਮਗਰ ਬੱਚਾ?
ਅੱਛਾ ਜੀ।
ਮਗਰ ਬੱਚਾ। ਇਹਦੇ ਥੋੜੇ ਥੋੜੇ ਗੋਡੇ ਸੁੱਜੇ ਪਏ ਆ ਹਨਾ?
ਹਾਂਜੀ।
ਓਕੇ। ਤੇ ਕੋਈ ਖਾਸ ਗੱਲ ਨਹੀਂ ਹੁੰਦੀ।
ਇਹ ਆਪਣਾ ਝੋਨਾ ਨਹੀਂ ਵਿੱਚ ਪਾਇਆ ਵਾ ਦਾਣੇ ਦੇ, ਉਹਦੇ ਨਾਲ ਪੱਤਾ ਹੋ ਗਈ।
ਹਾਂਜੀ, ਠੀਕ ਹੈ। ਹਾਂ, ਵੈ ਹੋ ਜਾਂਦੀ ਹੈ ਕਈ ਵਾਰ ਹਨਾ।
ਹਾਂਜੀ ਹਾਂਜੀ।
ਤੇ ਫਿਕਸ ਹਵਾਨੇ ਦੀ ਹੈ, ਪਹਿਲੇ ਸੂਏ ਮਿੱਤਰੋ ਸੂਈ ਵੀ ਆ, ਸਰੀਰ ਪੱਖੋਂ ਬਹੁਤ ਉੱਚੇ ਕੱਦ ਕਾਠ ਵਾਲੀ ਆ। ਕਿੰਨਾ ਕੁ ਜਿਹੜਾ ਦੁੱਧ ਤਿਆਰ ਹੋਊ?
ਹੁਣ ਹੈਗਾ ਜੀ 16 ਲੀਟਰ ਤਿਆਰ।
16 ਲੀਟਰ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਅੱਜ ਚੌਥਾ ਦਿਨ ਹੀ ਹੈ ਜੀ ਇਹਨੂੰ।
ਚੌਥਾ ਦਿਨ, ਠੀਕ ਆ। ਮਗਰ ਮਿੱਤਰੋ ਬੱਚਾ, 4 ਦਿਨ ਹੋ ਗਏ ਬਾਈ ਕਹਿੰਦਾ ਵੀ ਸੂਈ ਨੂੰ, ਤੇ ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ। ਮਗਰ ਮਿੱਤਰੋ ਫੇਰ ਆਪਾਂ ਕਹਿੰਦੇ ਬੱਚਾ, ਦੁੱਧ ਹੈਗਾ ਜੀ ਸੋਹਣਾ ਦੁੱਧ ਤਿਆਰ ਹੈ। ਤੇ ਰੇਟ ਕੀ ਕਰਤਾ ਜੀ ਇਹਦਾ ਆਪਾਂ?
ਰੇਟ ਇਹਦੇ ਜੀ ਮੰਗਦੇ ਤਾਂ 1.10 ਹੈ।
ਹਾਂਜੀ, ਓਕੇ, 1,10,000, ਉਹਦਾ 1,40,000, ਇਹਦਾ 1.10।
ਹਾਂਜੀ। ਹਾਂਜੀ ਹਾਂਜੀ
ਤੇ ਤੀਜੇ ਨੰਬਰ ਤੇ ਫੇਰ ਵੱਡੇ ਕੱਦ ਕਾਠ ਵਾਲੀ ਹੈ ਨਾ, ਇਹਦੇ ਮਗਰ ਵੱਛੀ ਆ।
ਹਾਂਜੀ, ਇਹਦੇ ਮਗਰ ਵੱਛੀ ਹੈ ਜੀ।
ਇਹ ਕਿਹੜਾ ਸੂਆ ਜੀ?
ਇਹ ਹੈਗਾ, ਇਹ ਵੀ ਤੀਜਾ ਹੀ ਹੈ ਜੀ।
ਤੀਜਾ। ਖੋਲੋ ਜੀ ਇਹਨੂੰ ਵੀ।
ਇਹ 3 ਦਿਨਾਂ ਦੀ ਸੂਈ ਵੀ ਹੈ ਜੀ।
ਠੀਕ ਹੈ। ਕਿੰਨਾ ਕੁ ਜਿਹੜਾ ਦੁੱਧ ਤਿਆਰ ਹੈ?
ਇਹਦਾ ਇਹ ਹੈ ਵੀ ਹਜੇ ਜੀ 15 ਕੁ ਲੀਟਰ ਹੀ।
15 ਲੀਟਰ ਕਰ ਜੂਗੀ 18 ਵੀ?
ਹਾਂਜੀ, ਆਰਾਮ ਨਾਲ ਦੇ ਦੂਗੀ।
ਓਕੇ ਜੀ, ਓਕੇ ਓਕੇ। ਸਰੀਰ ਪੱਖੋਂ ਮਿੱਤਰੋ ਬਹੁਤ ਚੰਗੀ ਆ, ਥਣਲੇ ਵੀ ਦੀ ਇਹ ਵੀ ਸਾਫ਼ ਹੈ ਤੇ ਫਿਕਸ ਟਾਈਟ ਹਵਾਨੇ ਦੀ ਹੈ। 15 ਲੀਟਰ ਜਿਹੜਾ ਇਹਦਾ ਬੌਲਾ ਜਾਂ ਦੁੱਧ ਆਪਾਂ ਕਹਿ ਸਕਦੇ ਵੀ ਤਿਆਰ ਹੈ। ਤੇ ਹਜੇ ਸੂਈ ਨੂੰ ਫੇਰ ਕਹਿੰਦੇ ਵੀ ਥੋੜ੍ਹੇ ਦਿਨ ਹੋਏ ਆ, 2, 3 ਜਾਂ 4 ਲੀਟਰ ਹੋਰ ਵੀ ਮਿੱਤਰੋ ਵੱਧ ਸਕਦੀ ਹੈ। ਕੀ ਰੇਟ ਕਰਤਾ ਜੀ ਇਹਦਾ?
ਇਹਦਾ ਵੀ 1.10 ਹੀ ਹੈ ਜੀ।
1.10, ਇਹਦਾ 10, 1.10 ਤੇ 1.40 ਹੈ ਨਾ।
ਹਾਂਜੀ,
ਠੀਕ ਹੈ। ਇਹਦੇ ਮਗਰ ਵੱਛੀ ਹੈ ਤੇ ਥਣਲੇ ਵੀ ਦੀ ਆਪਾਂ ਬਣਤਰ ਮਿੱਤਰੋ ਕੈਮਰਾ ਨੇੜੇ ਕਰਕੇ ਦਿਖਾਉਣੇ ਆ, ਬਹੁਤ ਸਾਫ਼। ਤੇ ਰੰਗ ਮਿੱਤਰੋ ਵੱਛੀ ਦਾ ਵੀ ਬਹੁਤ ਪਿਆਰਾ ਕਲਰ ਹੈ ਤੇ ਇਹਦੇ ਮਗਰ ਵੱਛਾ ਜੀ। ਤੇ ਇੱਕ ਬਾਈ ਦੇ ਕੋਲੇ ਮਿੱਤਰੋ ਘੋੜੀ ਵੀ ਵਿਕਾਊ ਹੈ, ਕਈ ਭਰਾ ਘੋੜੀ ਲੈਣਾ ਚਾਹੁੰਦੇ ਨੇ। ਹਾਂਜੀ ਜੀ, ਆਪਾਂ ਘੋੜੀ ਦੀ ਗੱਲ ਕਰ ਦਈਏ ਜੀ, ਤੇ ਕਿੰਨੀ ਕੁ ਉਮਰ ਦੀ ਹੈ ਜੀ ਇਹ?
ਇਹ 5 ਕੁ ਸਾਲਾਂ ਦੀ ਹੈ ਜੀ।
5 ਕੁ ਸਾਲਾਂ ਦੀ, ਠੀਕ ਹੈ।
ਹਾਂਜੀ
ਤੇ ਸਰੀਰ ਪੱਖੋਂ ਜੀ ਬਹੁਤ ਸੋਹਣੀ।
ਵਾਲ ਭੌਰੀਆਂ ਵੀ ਸਾਫ।
ਤੇ ਵੈਸੇ ਤਾਂ ਦੋਸਤੋ ਆਪਣਾ ਜਿਹੜਾ ਚੈਨਲ ਹੈ ਗਾਵਾਂ ਮੱਝਾਂ ਦੀਆਂ ਜ਼ਿਆਦਾਤਰ ਆਪਾਂ ਵੀਡੀਓ ਪਾ ਰਹੇ ਹਾਂ। ਪਹਿਲੀ ਵੀਡੀਓ ਦੇ ਵਿੱਚ ਹੀ ਆਪਾਂ ਤੁਹਾਨੂੰ ਇਹ ਘੋੜੀ ਦਿਖਾ ਰਹੇ ਹਾਂ ਤੇ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਇਹਦੀ ਡਿਟੇਲ ਸਾਰੀ ਤੁਸੀਂ ਦੇ ਦਿਓ ਜੀ ਇਹਦੀ।
ਹਾਂਜੀ,
ਹਾਂਜੀ
ਇਹ 5 ਕੁ ਸਾਲਾਂ ਦੀ ਹੈ ਜੀ।
ਹਾਂਜੀ, ਉਮਰ 5 ਕੁ ਸਾਲਾਂ ਦੀ ਆ, ਠੀਕ ਹੈ।
ਹਾਂਜੀ ਹਾਂਜੀ, ਊਂ ਖਾਲੀ ਹੈ, ਅੰਦਰੋਂ ਅੰਦਰੋਂ ਸਾਫ਼ ਹੈ।
ਖਾਲੀ ਹੈ, ਬਣੀ ਨਹੀਂ,
ਨਹੀਂ ਸਾਨੂੰ ਮੁੰਡਾ ਬਾਹਰ ਉੱਠ ਗਿਆ ਜੀ ਤਾਂ ਪਤਾ ਲੱਗਦਾ।
ਠੀਕ ਹੈ। ਓਕੇ, ਠੀਕ ਹੈ,
ਹਾਂਜੀ, ਸਹੀ ਹੈ। ਉਹ ਸੀਲ ਆ, ਸੀਲ ਠੰਡੀ ਹੈ, ਉੱਤੇ ਚੜਾ ਲੈਂਦੀ ਹੈ, ਵਧੀਆ ਚਾਲ ਚੂਲ ਹੈ, ਭੌਰੀਆਂ ਭੂਰੀਆਂ ਸਾਫ਼ ਆ।
ਠੀਕ ਹੈ, ਚੰਗੀ ਚਾਲ ਹੈ, ਠੀਕ ਹੈ ਜੀ।
ਗਰੜੀ ਚੰਬੀ ਗਏ।
ਹਾਂਜੀ, ਇਹ ਕਿਹੜੀ ਵੱਜਦੀ ਹੈ ਜੀ?
ਹਾਂਜੀ, ਲੀਲੀ ਚੰਬੀ, ਗਰੜੀ ਚੰਬੀ।
ਨੀਲੀ ਚੰਬੀ, ਠੀਕ ਹੈ।
ਹਾਂਜੀ,
ਤੇ ਬੱਚਾ ਇਹਦਾ ਕਹਿ ਜਾਊਗਾ ਜੀ?
ਬੱਚਾ ਨੁਕਰਾ ਹੋਊਗਾ ਜਮਾ।
ਨੁਕਰਾ ਹੋਊਗਾ, ਠੀਕ ਹੈ।
ਹਾਂਜੀ,
ਤੇ ਕੀ ਰੇਟ ਕਰਤਾ ਜੀ ਇਹਦਾ ਆਪਾਂ ਫਿਰ?
ਇਹ 1.40 ਮੰਗਦੇ ਜੀ।
1.40। ਤੋਰੋ ਜੀ ਮਾੜੇ ਜੀ ਫਿਰ। ਤੇ ਬਾਈ ਦਾ ਫਿਰ ਮਿੱਤਰੋ ਲੈਂਦੇ ਆ ਫੋਨ ਨੰਬਰ, ਤੇ ਜਿਹੜੇ ਵੀ ਵੀਰ ਭਰਾ ਨੂੰ ਕੋਈ ਘੋੜੀਆਂ ਰੱਖਣ ਦਾ ਮਿੱਤਰੋ ਸ਼ੌਂਕੀ ਹੋਵੇ ਤਾਂ ਜ਼ਰੂਰ ਕਰ ਸਕਦੇ ਹੋ ਸੰਪਰਕ। ਹਾਂਜੀ, ਇਹ ਰੇਟ ਕੀ ਕਰਤਾ ਜਿਹਦਾ ਫਿਰ ਆਪਾਂ?
1.40 ਜੀ।
1.40। ਤੇ ਫੋਨ ਨੰਬਰ ਦੱਸ ਦਿਓ ਜੀ।
98147 49449 ਜੀ।
98147 49449।
ਹਾਂਜੀ।
ਸੋ ਦੋਸਤੋ ਜਿਹੜੀ ਵੀਡੀਓ ਬਣਾ ਰਹੇ ਆ, ਇਹ ਸਾਡੀ 1:30 2 ਵਜੇ ਅਸੀਂ ਵੀਡੀਓ ਬਣਾ ਰਹੇ ਆ। ਤੇ ਬਾਈ ਤਾਂ ਸ਼ਾਮ ਨੂੰ ਕਹਿੰਦਾ ਸੀ, ਪਰ ਸਾਡੇ ਕੋਲੇ ਸ਼ਾਮ ਨੂੰ ਕਾਫੀ ਕੰਮ ਹੋਣ ਕਾਰਨ ਅਸੀਂ ਜਿਹੜੀ ਇਹ ਟਾਈਮ ਨਾਲ ਵੀਡੀਓ ਬਣਾ ਰਹੇ ਆ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ, ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ, ਮਿਹਰਬਾਨੀ ਜੀ।